ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਬੰਗਾਲ ਤੋਂ ਤੁਰਦੇ ਹੋਏ ਮਹਾਰਾਜ ਰਾਜਾ ਸ਼ਿਵਨਾਥ ਨੂੰ ਮਿਲਣ ਗਏ। ਇਸ ਤੋਂ ਪਹਿਲਾਂ ਮਹਾਰਾਜਾ ਕਾਮਰੂਪ ਦੇਸ਼ ਦੇ ਵਿੱਚ ਸੀ, ਜਿੱਥੇ ਮਹਾਰਾਜ ਨੇ ਜਾਦੂਗਰਨੀਆਂ ਨੂੰ ਧਰਮਸ਼ਾਲਾ ਬਣਾਉਣ ਦਾ, ਨਾਮ ਜਪਣ ਦਾ ਉਪਦੇਸ਼ ਦਿੱਤਾ। ਮਹਾਰਾਜ ਨੇ ਉਹਨਾਂ ਜਾਦੂਗਰਨੀਆਂ ਨੂੰ ਦੱਸਿਆ ਸੀ ਕਿ ਧਰਮਸ਼ਾਲਾ ਦੇ ਵਿੱਚ ਰੋਜ਼ ਜਾਣਾ, ਉੱਥੇ ਵਾਹਿਗੁਰੂ ਜੀ ਦਾ ਨਾਮ ਜਪਣਾ ਤੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ। ਜੇ ਐਵੇਂ ਕਰੋਗੇ ਤਾਂ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਕਦੀ ਕੋਈ ਵਿਘਨ ਨਹੀਂ ਪਊਗਾ। ਇਹ ਪ੍ਰਸੰਗ ਆਪ ਜੀ ਨੇ ਸਰਵਣ ਕੀਤਾ। ਹਜੂਰ ਮਹਾਰਾਜ ਸੱਚੇ ਪਾਤਸ਼ਾਹ ਉਹ ਕਾਮਰੂਪ ਦੇਸ਼ ਤੋਂ ਚੱਲਦਿਆਂ ਚੱਲਦਿਆਂ ਰਸਤੇ ਵਿੱਚ ਇੱਕ ਸਮੁੰਦਰ ਆਇਆ। ਮਹਾਰਾਜ ਜੀ ਉਸ ਸਮੁੰਦਰ ਦੇ ਸਾਹਮਣੇ ਖਲੋ ਕੇ ਭਾਈ ਬਾਲਾ ਜੀ ਨੂੰ ਪੁੱਛਦੇ ਵਈ ਇੱਥੇ ਕੋਈ ਜਹਾਜ਼ ਬੇੜੀ ਨਜ਼ਰ ਨਹੀਂ ਆਉਂਦੀ, ਅਸੀਂ ਇਹ ਸਮੁੰਦਰ ਪਾਰ ਕਿਵੇਂ ਕਰਾਂਗੇ? ਤਾਂ ਭਾਈ ਬਾਲਾ ਜੀ ਨੇ ਬੜੇ ਪ੍ਰੇਮ ਨਾਲ ਉੱਤਰ ਦਿੱਤਾ, ਮਹਾਰਾਜ ਜੀ, ਜਿੱਥੇ ਤੁਸੀਂ ਹੋ ਉੱਥੇ ਕਿਸੇ ਜਹਾਜ਼ ਦੀ ਕੀ ਲੋੜ ਹੋਵੇ? ਤੁਸੀਂ ਤਾਂ ਸੰਸਾਰ ਸਾਗਰ ਤੋਂ ਲੋਕਾਂ ਨੂੰ ਤਾਰ ਦਿੰਦੇ ਹੋ, ਇਹ ਤਾਂ ਇੱਕ ਸਮੁੰਦਰ ਆ। ਮਹਾਰਾਜ ਜੀ, ਤੁਹਾਡਾ ਤਾਂ ਨਾਮ ਲੈ ਕੇ ਸਿੱਖ ਤਰ ਜਾਂਦੇ ਨੇ, ਤੁਸੀਂ ਤਾਂ ਵੱਡੇ ਹੋ। ਫਿਰ ਗੁਰੂ ਮਹਾਰਾਜ ਜੀ ਸਮੁੰਦਰ ਤੇ ਤੁਰਨ ਲੱਗਦੇ ਨੇ। ਗੁਰੂ ਮਹਾਰਾਜ ਜੀ ਨੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਇਹ ਬਚਨ ਕੀਤਾ ਕਿ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਜਾਪ ਕਰਨਾ ਤੇ ਫਿਰ ਸਮੁੰਦਰ ਤੇ ਤੁਰੀ ਜਾਣਾ। ਭਾਈ ਬਾਲਾ ਜੀ ਇਹ ਕਥਾ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਸੁਣਾ ਰਹੇ। ਭਾਈ ਬਾਲਾ ਜੀ ਕਹਿੰਦੇ, ਗੁਰੂ ਅੰਗਦ ਦੇਵ ਪਾਤਸ਼ਾਹ ਜੀ, ਮੈਂ ਤੇ ਭਾਈ ਮਰਦਾਨਾ ਜੀ ਦੋਵੇਂ ਆਪਾਂ ਗੁਰੂ ਮਹਾਰਾਜ ਜੀ ਦੇ ਪਿੱਛੇ ਪਿੱਛੇ ਜਾ ਰਹੇ ਸੀ। ਮਹਾਰਾਜ, ਜਦੋਂ ਅਸੀਂ ਸਮੁੰਦਰ ਤੇ ਤੁਰੇ ਜਾਂਦੇ ਸੀ ਉਦੋਂ ਤਾਂ ਸਾਡਾ ਪੈਰ ਵੀ ਨਹੀਂ ਗਿੱਲਾ ਹੋਇਆ। ਸੋ ਫਿਰ ਮਹਾਰਾਜ ਸੱਚੇ ਪਾਤਸ਼ਾਹ ਸਮੁੰਦਰ ਪਾਰ ਕਰਕੇ ਰਾਜਾ ਸ਼ਿਵਨਾਭ ਦੇ ਦੇਸ਼ ਵਿੱਚ ਪਹੁੰਚੇ। ਰਾਜਾ ਸ਼ਿਵਨਾਭ ਦਾ ਇੱਕ ਬਾਗ ਸੀ ਜਿਹੜਾ ਮੁੱਦਤਾਂ ਤੋਂ ਸੁੱਕਾ ਪਿਆ ਸੀ। ਰਾਜੇ ਨੇ ਬਹੁਤ ਲਾਇਆ ਕਿ ਉਸ ਬਾਗ ਨੂੰ ਹਰਿਆ ਕੀਤਾ ਜਾਵੇ, ਪਰ ਉਹ ਬਾਗ ਹਰਿਆ ਭਰਿਆ ਹੋ ਹੀ ਨਹੀਂ ਸਕਿਆ। ਪਰ ਜਦੋਂ ਗੁਰੂ ਮਹਾਰਾਜ ਜੀ ਨੇ ਉੱਥੇ ਚਰਨ ਪਾਏ ਤਾਂ ਇੱਕੋ ਦਮ ਸਾਰਾ ਬਾਗ ਹਰਿਆ ਭਰਿਆ ਹੋ ਗਿਆ। ਫੁੱਲ ਖਿੜ ਗਏ, ਜਿਹੜੇ ਪੌਦੇ ਸੀ, ਪੇੜ ਸੀ, ਫਲ ਆ ਗਏ ਉਹਨਾਂ ਤੇ, ਸਾਰੇ ਪਾਸੇ ਹਰਿਆਲੀ ਤੇ ਹਰਿਆਲੀ ਹੋ ਗਈ। ਜਦੋਂ ਇਹ ਹੋਇਆ ਤਾਂ ਆਸੇ-ਪਾਸੇ ਖਬਰਾਂ ਫੈਲ ਗਈਆਂ ਕਿ ਸਦੀਆਂ ਤੋਂ ਜਿਹੜਾ ਬਾਗ ਸੁੱਕਾ ਪਿਆ ਸੀ ਉਹ ਬਾਗ ਇੱਕਦਮ ਹਰਿਆ ਭਰਿਆ ਹੋ ਗਿਆ। ਰਾਜਾ ਸ਼ਿਵਨਾਮ ਨੂੰ ਇਹ ਗੱਲ ਪਤਾ ਲੱਗੀ ਕਿ ਇੱਕ ਸੰਤ ਆਏ ਨੇ ਜਿਨ੍ਹਾਂ ਦੇ ਚਰਨ ਰੱਖਣ ਨਾਲ ਇਹ ਬਾਗ ਹਰਿਆ ਭਰਿਆ ਹੋ ਗਿਆ। ਰਾਜਾ ਬੜਾ ਪ੍ਰਸੰਨ ਹੋਇਆ ਤਾਂ ਉਹਨੇ ਆਪਣੇ ਮੰਤਰੀ ਭੇਜਿਆ ਤੇ ਉਹ ਮੰਤਰੀ ਨੂੰ ਐਵੇਂ ਨਹੀਂ ਭੇਜਿਆ, ਮੰਤਰੀ ਨੂੰ ਪਰਖ ਕਰਨ ਲਈ ਭੇਜਿਆ ਕਿ ਇਹ ਗੁਰੂ ਨਾਨਕ ਪਾਤਸ਼ਾਹ ਜੀ ਹਨ ਕਿ ਹੋਰ ਕੋਈ। ਮੰਤਰੀ ਦੇ ਹੱਥ ਭੋਜਨ ਵੀ ਭੇਜਿਆ। ਤਾਂ ਜਦੋਂ ਮੰਤਰੀ ਗੁਰੂ ਮਹਾਰਾਜ ਜੀ ਕੋਲ ਭੋਜਨ ਲੈ ਕੇ ਪਹੁੰਚਿਆ ਤਾਂ ਗੁਰੂ ਮਹਾਰਾਜ ਜੀ ਨੇ ਭੋਜਨ ਛਕਣ ਤੋਂ ਮਨਾ ਕਰਤਾ। ਉਹ ਮੰਤਰੀ ਵਾਪਸ ਆਉਂਦਾ ਤੇ ਰਾਜੇ ਸ਼ਿਵਰਾਮ ਨੂੰ ਕਹਿੰਦਾ ਕਿ ਮਹਾਰਾਜ ਨੇ ਤਾਂ ਭੋਜਨ ਨਹੀਂ ਛਕਿਆ। ਤਾਂ ਉਹ ਜੋ ਰਾਜਾ ਸ਼ਿਵਨਾਭ ਕਹਿੰਦਾ ਕਿ ਵੀ ਹੁਣ ਤੁਸੀਂ ਇਸਤਰੀਆਂ ਨੂੰ ਲੈ ਕੇ ਜਾਓ। ਜਦੋਂ ਮੰਤਰੀ ਇਸਤਰੀਆਂ ਲੈ ਕੇ ਜਾਂਦਾ ਤਾਂ ਮਹਾਰਾਜ ਨੇ ਉਦੋਂ ਉਪਦੇਸ਼ ਦਿੱਤਾ ਕਿ ਇਹ ਸਰੀਰ ਤਾਂ ਗੰਦਗੀ ਹੈ, ਗੰਦ ਨਾਲ ਪ੍ਰੇਮ ਕਰਨਾ, ਸਪਰਸ਼ ਕਰਨਾ, ਇਹਦੇ ਨਾਲ ਵਿਕਾਰ ਪੈਦਾ ਹੁੰਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਇਸ ਸਰੀਰ ਦੇ ਅੰਦਰ ਮਿੱਝ ਤੇ ਹੱਡੀਆਂ ਨੇ, ਰਕਤ ਏ, ਇਹ ਸਾਰਾ ਕੁਝ ਗੰਦਗੀ ਦਾ ਘਰ ਹੈ। ਜਿਹੜਾ ਬੰਦਾ ਸਰੀਰ ਦਾ ਹੰਕਾਰ ਕਰਦਾ ਉਹ ਬਹੁਤ ਵੱਡਾ ਅਗਿਆਨੀ ਆ। ਸੋ ਗੁਰੂ ਪਿਆਰਿਓ, ਜਦੋਂ ਸਰੀਰ ਦੇ ਵਿੱਚੋਂ ਆਤਮਾ ਨਿਕਲਦੀ ਏ, 2 ਦਿਨ ਹੋ ਜਾਣ ਉਹ ਸਰੀਰ ਨੂੰ ਪਏ ਹੋਏ, ਉਸੇ ਸਰੀਰ ਦੇ ਵਿੱਚੋਂ ਇੰਨੀ ਗੰਦੀ ਬਦਬੂ ਆਉਂਦੀ ਏ ਕਿ ਕੋਈ ਵੀ ਉਸ ਸਰੀਰ ਦੇ ਕੋਲ ਖੜ ਨਹੀਂ ਸਕਦਾ। ਤੇ ਜਦੋਂ ਉਸੇ ਸਰੀਰ ਵਿੱਚ ਆਤਮਾ ਹੁੰਦੀ ਏ, ਬੰਦਾ ਬੜੇ ਪ੍ਰਕਾਰ ਨਾਲ ਇਸ ਤੇ ਸੁਗੰਧੀਆਂ ਲਾਉਂਦਾ ਏ। ਸੋ ਮਹਾਰਾਜ ਸਰੀਰਾਂ ਦੇ ਰਸ ਤੋਂ ਬਹੁਤ ਉੱਚੇ ਨੇ। ਇਹ ਸਾਰਾ ਕੁਝ ਜਦੋਂ ਮੰਤਰੀ ਸੁਣਦਾ ਤਾਂ ਮਹਾਰਾਜ ਨੂੰ ਮੱਥਾ ਟੇਕ ਕੇ ਉਹ ਵਾਪਸ ਰਾਜਾ ਸ਼ਿਵਨਾਭ ਕੋਲ ਚਲਿਆ ਜਾਂਦਾ। ਉਹ ਮੰਤਰੀ ਵੀ ਹੈਰਾਨ ਹੋ ਗਿਆ ਬਈ ਇਹ ਕਿਹੋ ਜਿਹਾ ਫਕੀਰ ਆ, ਇਹੋ ਜਿਹਾ ਤੇ ਅਸੀਂ ਕਦੀ ਦੇਖਿਆ ਹੀ ਨਹੀਂ ਜਿਹੜਾ ਇਹੋ ਜਿਹੇ ਉਪਦੇਸ਼ ਦਿੰਦਾ ਹੋਵੇ। ਸੋ ਮੰਤਰੀ ਮਹਾਰਾਜ ਦੇ ਬਚਨ ਸੁਣ ਕੇ ਵਾਪਸ ਰਾਜਾ ਸ਼ਿਵਨਾਭ ਕੋਲ ਜਾਂਦਾ। ਇਹ ਕਥਾ ਅਸੀਂ ਬੜੇ ਪਿਆਰ ਨਾਲ ਸਰਵਣ ਕਰਾਂਗੇ। ਆਪਣੀਆਂ ਸੁਰਤੀਆਂ ਬਿਰਤੀਆਂ ਨੂੰ ਇਕਾਗਰਚਿਤ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੋੜੀਏ ਜੀ। ਸੋ ਪਰਸ਼ੁਰਾਮ ਮੰਤਰੀ ਜਿਹੜਾ ਸੀ, ਮਹਾਰਾਜ ਦੇ ਬਚਨ ਸੁਣ ਕੇ ਰਾਜਾ ਸ਼ਿਵਨਾਭ ਕੋਲ ਆ ਕੇ ਕਹਿੰਦਾ ਵੀ ਇਹ ਜਿਹੜੇ ਸੰਤ ਆਏ ਨੇ ਬਾਗ ਦੇ ਵਿੱਚ, ਇਹਨਾਂ ਦਾ ਬਹੁਤ ਉੱਚਾ ਸੁੱਚਾ ਜੀਵਨ ਆ। ਰਾਜਾ ਸ਼ਿਵਨਾਭ ਆਪਣੇ ਮੰਤਰੀ ਨੂੰ ਕਹਿਣ ਲੱਗਾ ਬਈ ਇੱਕ ਕੰਮ ਕਰੋ, ਇਹ ਸੋਹਣੇ ਸੋਹਣੇ ਕੱਪੜੇ ਤੇ ਸੋਨੇ ਦੇ ਗਹਿਣੇ ਰੱਖੋ ਇਹਨਾਂ ਦੇ ਅੱਗੇ। ਜੇ ਤਾਂ ਇਹ ਇਹਨਾਂ ਸੋਹਣੇ ਸੋਹਣੇ ਕੱਪੜੇ ਤੇ ਗਹਿਣਿਆਂ ਤੇ ਹੱਥ ਲਾ ਦੇਣਗੇ ਤਾਂ ਫਿਰ ਆਪਾਂ ਇਹ ਸਮਝਾਂਗੇ ਬਈ ਇਹ ਨਕਲੀ ਸੰਤ ਨੇ, ਤੇ ਜੇ ਹੱਥ ਨਾ ਲਾਉਣ ਤਾਂ ਇਹ ਅਸਲੀ ਨੇ। ਹੁਣ ਸੰਗਤ ਜੀ, ਕਿਹਦਾ ਮਨ ਨਹੀਂ ਕਰਦਾ ਵੀ ਇਹ ਕੱਪੜੇ ਤੇ ਗਹਿਣੇ ਨਾ ਲਈਏ। ਸੋ ਰਾਜਾ ਕਹਿੰਦਾ ਵੀ ਮੰਤਰੀ ਨੂੰ ਕਿ ਇਹਨਾਂ ਨੂੰ ਕੱਪੜੇ ਤੇ ਗਹਿਣੇ ਭੇਟਾ ਕਰਕੇ ਵੇਖੋ।
ਉਹ ਮੰਤਰੀ ਉਸ ਬਾਗ ਵਿੱਚ ਪਹੁੰਚਿਆ ਜਿੱਥੇ ਗੁਰੂ ਮਹਾਰਾਜ ਜੀ ਆਸਣ ਲਾ ਕੇ ਬੈਠੇ ਸਨ। ਉਹ ਮੰਤਰੀ ਆਇਆ ਤੇ ਉਹਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਮਾਇਆ ਦਾ ਢੇਰ ਲਾ ਦਿੱਤਾ। ਕਹਿੰਦਾ, ਮਹਾਰਾਜ ਜੀ, ਇਹ ਭੇਟਾ ਲਓ, ਇਹ ਭੇਟਾ ਰਾਜੇ ਨੇ ਭੇਜੀ ਆ। ਹੁਣ ਮਹਾਰਾਜ ਜੀ, ਗੁਰੂ ਪਾਤਸ਼ਾਹ ਜੀ ਨੂੰ ਪਤਾ ਸੀ ਕਿ ਰਾਜਾ ਸ਼ਿਵਨਾਥ ਸਾਨੂੰ ਪਰਖ ਰਿਹਾ। ਤਾਂ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਨੇ ਵੇਖ ਕੇ ਬਚਨ ਕੀਤਾ। ਗੁਰੂ ਮਹਾਰਾਜ ਜੀ ਕਹਿੰਦੇ, ਮੰਤਰੀ, ਜੇ ਸਰੀਰ ਹੀ ਝੂਠਾ ਤੇ ਇਹ ਕੱਪੜੇ ਕਿੱਥੋਂ ਸੱਚੇ ਹੋ ਜਾਣਗੇ? ਇਹ ਕੱਪੜੇ ਵੀ ਜਿਹੜੇ ਨੇ ਨਾ, ਇਹ ਝੂਠੇ ਨੇ। ਕਹਿੰਦੇ, ਮੰਤਰੀ, ਇਹਨਾਂ ਨੂੰ ਲੈ ਜਾ, ਇਹ ਸਾਡੇ ਕਿਸੇ ਕੰਮ ਦੇ ਹੀ ਨਹੀਂ, ਕਿਸੇ ਹੋਰ ਨੂੰ ਦੇ ਦਾ ਜਾ ਕੇ। ਮਹਾਰਾਜ ਜੀ ਕਹਿੰਦੇ, ਜਾ ਇਹਨੂੰ ਵਾਪਸ ਆਪਣੇ ਰਾਜੇ ਨੂੰ ਹੀ ਦੇ ਦੇ, ਉਹਦਾ ਪਿਆਰ ਹੋਵੇਗਾ ਇਹਨਾਂ ਚੀਜ਼ਾਂ ਨਾਲ, ਸਾਡਾ ਨਹੀਂ ਹੈਗਾ। ਸੰਗਤ ਜੀ, ਇਹ ਕੋਈ ਸੌਖਾ ਕੰਮ ਨਹੀਂ ਆ। ਇਸ ਤਰ੍ਹਾਂ ਦੀਆਂ ਕੀਮਤੀ ਚੀਜ਼ਾਂ ਲੁਟਾ ਦੇਣੀਆਂ, ਤਿਆਗ ਕਰਨਾ ਬਹੁਤ ਵੱਡੀ ਗੱਲ ਆ। ਸੋ ਇਹ ਸੁਣ ਕੇ ਉਹ ਮੰਤਰੀ ਬੜਾ ਹੈਰਾਨ ਹੋਇਆ। ਗੁਰੂ ਮਹਾਰਾਜ ਜੀ ਦੇ ਅੱਗੇ ਪਹਿਲਾਂ ਭੋਜਨ ਰੱਖਿਆ, ਮਹਾਰਾਜ ਨੇ ਉਹ ਨਹੀਂ ਪ੍ਰਵਾਨ ਕੀਤਾ। ਫਿਰ ਇਸਤਰੀਆਂ ਭੇਟਾ ਕੀਤੀਆਂ ਉਹਨੇ, ਮਹਾਰਾਜ ਜੀ ਨੇ ਉਹ ਨਹੀਂ ਪ੍ਰਵਾਨ ਕੀਤੀਆਂ। ਹੁਣ ਮਹਾਰਾਜ ਜੀ ਅੱਗੇ ਸੋਹਣੇ ਕੱਪੜੇ ਤੇ ਗਹਿਣੇ ਰੱਖੇ, ਉਹ ਵੀ ਉਹਨਾਂ ਨਹੀਂ ਪ੍ਰਵਾਨ ਕੀਤੇ। ਕਮਾਲ ਦੇ ਸੰਤ ਆਏ ਨੇ। ਸੋ ਉਹ ਮੰਤਰੀ ਹੁਣ ਵਾਪਸ ਰਾਜੇ ਕੋਲ ਜਾਂਦਾ ਤੇ ਜਾ ਕੇ ਉਹਨੇ ਰਾਜੇ ਸ਼ਿਵਨਾਮ ਨੂੰ ਇਹ ਸਾਰੀ ਗੱਲ ਦੱਸੀ। ਕਹਿੰਦਾ ਵੀ ਰਾਜਾ ਜੀ, ਉਹਨਾਂ ਨੇ ਤਾਂ ਕੱਪੜੇ ਵੀ ਨਹੀਂ ਲਿੱਤੇ, ਗਹਿਣੇ ਵੀ ਨਹੀਂ ਲਿੱਤੇ। ਇਹ ਸੁਣ ਕੇ ਰਾਜਾ ਵੀ ਬੜਾ ਹੈਰਾਨ ਹੋਇਆ। ਉਹ ਮੰਤਰੀ ਕਹਿਣ ਲੱਗਾ, ਰਾਜਾ ਜੀ, ਜਿਹੜੇ ਇਸ ਬਾਗ ਦੇ ਵਿੱਚ ਸੰਤ ਆਏ ਨੇ, ਕੋਈ ਆਮ ਪੁਰਸ਼ ਨਹੀਂ ਹੈਗੇ, ਕੋਈ ਨਕਲੀ ਸੰਤ ਨਹੀਂ ਆ, ਉਹਨਾਂ 'ਚੋਂ ਕੋਈ ਖਾਸ ਗੱਲ ਆ, ਬੜੇ ਉੱਤਮ ਨੇ, ਰੱਜੇ ਹੋਏ ਨੇ। ਰਾਜਾ ਜੀ, ਮੈਨੂੰ ਐਂ ਲੱਗਦਾ ਏ ਵੀ ਤੁਹਾਡੀ ਦਿੱਤੀ ਹੋਈ ਕੋਈ ਵੀ ਚੀਜ਼ ਉਹਨਾਂ ਨੇ ਪ੍ਰਵਾਨ ਨਹੀਂ ਕਰਨੀ। ਹੁਣ ਸੰਗਤ ਜੀ, ਇਸ ਰਾਜਾ ਸ਼ਿਵਨਾਭ ਕੋਲ ਪਹਿਲਾਂ ਵੀ ਕੁਝ ਨਕਲੀ ਲੋਕ ਆਏ ਸਨ। ਉਹ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਹੋਣ ਦਾ ਦਾਅਵਾ ਕਰਦੇ ਸਨ। ਤਾਂ ਇਸ ਕਰਕੇ ਰਾਜਾ ਸ਼ਿਵਨਾਭ ਨੇ ਗੁਰੂ ਮਹਾਰਾਜ ਜੀ ਦੀ ਪਰਖ ਕੀਤੀ ਸੀ ਕਿ ਕਿਤੇ ਇਹ ਵੀ ਨਕਲੀ ਤਾਂ ਨਹੀਂ ਜੋ ਪਹਿਲਾਂ ਆਏ ਸਨ। ਸੋ ਹੁਣ ਰਾਜਾ ਸ਼ਿਵਨਾਮ ਨੂੰ ਮੰਤਰੀ ਨੂੰ ਪੁੱਛਦਾ ਵੀ ਮੰਤਰੀ, ਕੀ ਤੂੰ ਉਹਨਾਂ ਦਾ ਨਾਮ ਪੁੱਛਿਆ? ਤਾਂ ਮੰਤਰੀ ਅੱਗੋਂ ਕਹਿੰਦਾ, ਜੀ ਮਹਾਰਾਜ, ਉਹ ਵੀ ਆਪਣਾ ਨਾਮ ਨਾਨਕ ਨਿਰੰਕਾਰੀ ਦੱਸਦੇ ਨੇ। ਉਹ ਮੰਤਰੀ ਕਹਿੰਦਾ, ਰਾਜਾ ਜੀ, ਤੁਸੀਂ ਖੁਦ ਜਾ ਕੇ ਪਰਖ ਲਓ। ਸੋ ਰਾਜੇ ਨੇ ਉਸ ਬਾਗ ਵਿੱਚ ਜਾਣ ਦੀ ਤੇ ਗੁਰੂ ਮਹਾਰਾਜ ਜੀ ਦੀ ਪਰਖ ਕਰਨ ਦੀ ਬੜੀ ਵੱਡੀ ਤਿਆਰੀ ਕੀਤੀ। ਉਹ ਦੇਖਣਾ ਚਾਹੁੰਦਾ ਸੀ ਕਿ ਇਹਨਾਂ ਦਾ ਨਾਮ ਹੀ ਗੁਰੂ ਨਾਨਕ ਏ, ਕਿ ਇਹ ਸੱਚੀ ਚੋਂ ਹੀ ਗੁਰੂ ਨਾਨਕ ਨੇ। ਰਾਜੇ ਨੇ ਆਪਣੇ ਨਾਲ ਬੜੇ ਸਾਰੇ ਮਨੁੱਖ ਲੈ ਲਏ, ਬੜੀਆਂ ਫੌਜਾਂ ਲੈ ਲਈਆਂ ਤੇ ਬਾਗ ਵੱਲ ਤੁਰ ਪਿਆ। ਹੁਣ ਸੰਗਤ ਜੀ, ਉਹ ਰਾਜਾ ਸ਼ਿਵਨਾਭ ਹਰ ਰੋਜ਼ ਬੇਨਤੀਆਂ ਕਰਦਾ ਸੀ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਮੈਨੂੰ ਆ ਕੇ ਦਰਸ਼ਨ ਦਿਓ। ਪਰ ਦੇਖੋ ਬਈ ਅੱਜ ਇਹ ਪਰਖ ਰਾਜੇ ਸ਼ਿਵਨਾਥ ਦੇ ਅੱਗੇ ਦੀਵਾਰ ਬਣ ਕੇ ਖੜੀ ਏ, ਉਹਦਾ ਭਰੋਸਾ ਐਨੀ ਛੇਤੀ ਨਹੀਂ ਵੱਜਣਾ। ਹੁਣ ਰਾਜਾ ਬੜੇ ਚਾਵਾਂ ਨਾਲ ਤੁਰਿਆ ਜਾਂਦਾ। ਰਾਜੇ ਨੂੰ ਅੰਦਰੋਂ ਇਹ ਗੱਲ ਦਾ ਪਤਾ ਵੀ ਆ ਵੀ ਇਹ ਸੰਤ ਪਿਛਲੇ ਆਏ ਹੋਏ ਫਕੀਰਾਂ ਨਾਲੋਂ, ਸੰਤਾਂ ਨਾਲੋਂ ਬਿਲਕੁਲ ਹੀ ਵੱਖਰੇ ਨੇ। ਪਹਿਲੇ ਵਾਲੇ ਫਕੀਰ, ਪਹਿਲੇ ਵਾਲੇ ਸੰਤ ਜਿਹੜੇ ਆਪਣੇ ਆਪ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸੀ, ਉਹ ਤਾਂ ਭੋਜਨ ਤੇ ਡਿੱਗ ਜਾਂਦੇ ਸੀ, ਇਸਤਰੀਆਂ ਤੇ ਹੀ ਹਾਰ ਜਾਂਦੇ ਸੀ, ਸੋਹਣੇ ਕੱਪੜੇ ਗਹਿਣਿਆਂ ਤੇ ਹਾਰ ਜਾਂਦੇ ਸੀ। ਪਰ ਐਨਾ ਮਹਾਰਾਜ ਇਹ ਸੰਤਾਂ ਨੇ ਤਾਂ ਕੁਝ ਵੀ ਨਹੀਂ ਛਕਿਆ, ਕੋਈ ਮੇਰੀ ਭੇਟਾ ਪ੍ਰਵਾਨ ਨਹੀਂ ਕੀਤੀ। ਸੋ ਰਾਜਾ ਹੌਲੀ ਹੌਲੀ ਚੱਲਦਿਆਂ ਉਸ ਬਾਗ ਦੇ ਨੇੜੇ ਪਹੁੰਚਿਆ। ਉਸ ਬਾਗ ਦੇ ਅੰਦਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਦੇ ਨਾਲ ਬੈਠੇ ਹੋਏ ਨੇ। ਰਾਜਾ ਉੱਥੇ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਦਾ ਤੇ ਮਹਾਰਾਜ ਜੀ ਦੇ ਕੋਲ ਜਾ ਕੇ ਖਲੋ ਜਾਂਦਾ। ਗੁਰੂ ਮਹਾਰਾਜ ਜੀ ਦੇ ਕੋਲ ਖੜ ਕੇ ਰਾਜੇ ਨੂੰ ਅੰਦਰ ਬਹੁਤ ਹੀ ਜਿਹੜਾ ਵਾ ਯਕੀਨ ਆਉਂਦਾ, ਬੜੀ ਠੰਡਕ ਮਹਿਸੂਸ ਹੁੰਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੇਖਿਆ ਵੀ ਰਾਜਾ ਸ਼ਿਵਨਾਥ ਆ ਕੇ ਖਲੋ ਗਿਆ। ਹੁਣ ਵੇਖੋ ਸੰਗਤ ਜੀ, ਗੁਰੂ ਮਹਾਰਾਜ ਜੀ ਤਲਵੰਡੀ ਤੋਂ ਤੁਰੇ ਨੇ, ਵੱਖ-ਵੱਖ ਥਾਵਾਂ ਤੇ ਹੁੰਦੇ ਹੋਏ, ਸਮੁੰਦਰ ਪਾਰ ਕਰਦੇ ਹੋਏ ਮਹਾਰਾਜ ਇਸ ਧਰਤੀ ਤੇ ਪਹੁੰਚੇ ਨੇ। ਇਸ ਧਰਤੀ ਦਾ ਨਾਮ ਸ਼੍ਰੀ ਲੰਕਾ ਹੈ ਤੇ ਇੱਥੇ ਮਹਾਰਾਜ ਸਿਰਫ ਰਾਜਾ ਸ਼ਿਵਨਾਮ ਨੂੰ ਦਰਸ਼ਨ ਦੇਣ ਆਏ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ। ਮਹਾਰਾਜ ਜੀ ਕਹਿੰਦੇ, ਰਾਜਾ ਬਹਿ ਜਾ, ਆ ਪਰਮੇਸ਼ਰ ਦੀ ਗੱਲ ਕਰੀਏ। ਗੁਰੂ ਮਹਾਰਾਜ ਜੀ ਨੇ ਰਾਜੇ ਨਾਲ ਕੋਈ ਰਾਜ ਭਾਗ ਦੀ ਗੱਲ ਨਹੀਂ ਜੇ ਕੀਤੀ, ਕੋਈ ਹੋਰ ਗੱਲ ਨਹੀਂ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰਾਜੇ ਨਾਲ ਸਿੱਧੀ ਪਰਮੇਸ਼ਰ ਦੀ ਗੱਲ ਕੀਤੀ। ਰਾਜਾ ਬੜਾ ਹੈਰਾਨ, ਵਈ ਇਹ ਤਾਂ ਸਿੱਧੀ ਰੱਬ ਦੀ ਗੱਲ ਕਰਦੇ ਨੇ। ਉਹ ਰਾਜੇ ਦਾ ਮਨ ਹੋਰ ਸ਼ਾਂਤ ਹੋ ਗਿਆ। ਹੁਣ ਰਾਜਾ ਅੰਦਰੋਂ ਸੋਚਦਾ ਵੀ ਮੈਂ ਇਹਨਾਂ ਦਾ ਸਿੱਖ ਬਣਾ, ਇਸ ਲਈ ਮੈਂ ਇਹਨਾਂ ਨੂੰ ਇੱਕ ਰਾਤ ਹੋਰ ਪਰਖਣਾ ਚਾਹੁੰਦਾ। ਮਹਾਰਾਜ ਨੂੰ ਇੱਕ ਰਾਤ ਹੋਰ ਪਰਖ ਕੇ ਫਿਰ ਮੈਂ ਮਹਾਰਾਜ ਜੀ ਦਾ ਸਿੱਖ ਬਣ ਜਾਊਂਗਾ, ਫਿਰ ਮੈਂ ਮੰਨਾਂਗਾ ਵੀ ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ। ਸੋ ਰਾਜਾ ਹੁਣ ਗੁਰੂ ਮਹਾਰਾਜ ਜੀ ਦੀ ਇੱਕ ਰਾਤ ਹੋਰ ਪ੍ਰੀਖਿਆ ਲੈਣਾ ਚਾਹੁੰਦਾ। ਇਹ ਵਿਚਾਰ ਕਰਕੇ ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕ ਕੇ ਰਾਜਾ ਆਪਣੇ ਬੰਦੇ ਲੈ ਕੇ, ਸਿਪਾਹੀ ਲੈ ਕੇ ਆਪਣੇ ਮਹਿਲ ਨੂੰ ਚਲੇ ਜਾਂਦਾ। ਅੰਤਰਯਾਮੀ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਮਝ ਗਏ ਨੇ ਕਿ ਹਜੇ ਵੀ ਰਾਜੇ ਨੇ ਹੋਰ ਪਰਖ ਕਰਨੀ ਹੈ। ਸੋ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਬਾਗ ਦੇ ਵਿੱਚੋਂ ਨਹੀਂ ਉੱਠੇ, ਉੱਥੇ ਬੈਠੇ ਰਹੇ। ਜਿਹੜੇ ਪੂਰੇ ਹੋਣ ਉਹਨਾਂ ਨੂੰ ਪਰਖ ਦਾ ਡਰ ਨਹੀਂ ਹੁੰਦਾ, ਜਿਹੜੇ ਅਧੂਰੇ ਹੁੰਦੇ ਨੇ ਉਹਨਾਂ ਨੂੰ ਪਰਖ ਦਾ ਡਰ ਹੁੰਦਾ। ਸੋ ਰਾਜੇ ਨੇ ਹੁਣ ਕੀ ਕੀਤਾ, ਕਹਿੰਦਾ ਵੀ ਉਸ ਬਾਗ ਦੇ ਵਿੱਚ ਆ ਮੇਰਾ ਸੋਨੇ ਵਾਲਾ ਪਲੰਘ ਭੇਜੋ, ਜਿਸ ਪਲੰਘ ਤੇ ਸੋਨਾ ਲੱਗਿਆ ਹੋਇਆ, ਉਸ ਪਲੰਘ ਤੇ ਵਧੀਆ ਗੱਦਾ ਵਿਛਾਇਆ ਗਿਆ, ਸੋਹਣੀ ਚਾਦਰ ਵਿਛਾਈ ਗਈ ਤੇ ਉਸ ਬਾਗ ਦੇ ਵਿੱਚ ਜਾ ਕੇ ਰੱਖ ਦਿੱਤਾ। ਬੜੇ ਸੇਵਕ ਭੇਜੇ ਬਈ ਜਾਓ, ਜਾ ਕੇ ਉਹਨਾਂ ਸੰਤਾਂ ਦੀ ਸੇਵਾ ਕਰੋ। ਹੁਣ ਸੰਗਤ ਜੀ, ਜਦੋਂ ਰਾਤ ਪੈ ਗਈ, ਉੱਥੇ ਜਿੰਨੀਆਂ ਵੀ ਇਸਤਰੀਆਂ ਸਨ ਜਿਹੜੀਆਂ ਰਾਜੇ ਨੇ ਦੂਜੀ ਵਾਰ ਪਰਖ ਵਿੱਚ ਭੇਜੀਆਂ ਸਨ, ਉਹਨਾਂ ਇਸਤਰੀਆਂ ਦੀ ਮੁਖੀ ਸੀ ਪਦਮਣੀ। ਰਾਜੇ ਨੇ ਉਸ ਪਦਮਨੀ ਇਸਤਰੀ ਨੂੰ ਸੱਦਿਆ ਤੇ ਰਾਜਾ ਉਸ ਇਸਤਰੀ ਨੂੰ ਸੱਦ ਕੇ ਕਹਿੰਦਾ ਬਈ ਪਦਮਣੀ, ਤੂੰ ਆਪ ਵੀ ਜਾ ਤੇ ਆਪਣੀਆਂ ਸਖੀਆਂ ਨੂੰ ਵੀ ਨਾਲ ਲੈ ਜਾ। ਜਿਵੇਂ ਤੁਸੀਂ ਪਿਛਲੇ ਨਕਲੀ ਫਕੀਰਾਂ ਦਾ, ਸੰਤਾਂ ਦਾ ਜੱਤ ਸੱਤ ਭੰਗ ਕੀਤਾ ਸੀ, ਉਵੇਂ ਅੱਜ ਇਹਨਾਂ ਸੰਤਾਂ ਦਾ ਵੀ ਜੱਤ ਸੱਤ ਭੰਗ ਕਰ ਦੇ। ਇਹਨਾਂ ਸੰਤਾਂ ਦਾ ਵੀ ਅੱਜ ਮਨ ਕਿਸੇ ਤਰੀਕੇ ਡੁਲਾ ਦੇ। ਇਹ ਗੱਲ ਸੁਣ ਕੇ ਪਦਮਨੀ ਤੇ ਜਿਹੜੀਆਂ ਹੋਰ ਇਸਤਰੀਆਂ ਸੀ, ਉਹ ਬੜਾ ਸ਼ਿੰਗਾਰ ਕਰਕੇ ਤਿਆਰ ਹੁੰਦੀਆਂ ਵਾ। ਇਹ ਪਦਮਨੀ ਤੇ 16 ਇਸਤਰੀਆਂ ਤਿਆਰ ਹੋ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਆ ਗਈਆਂ। ਮਹਾਰਾਜ ਉਸੇ ਬਾਗ ਦੇ ਵਿੱਚ ਧਿਆਨ ਲਾ ਕੇ ਬੈਠੇ ਆ। ਉਹ ਇਸਤਰੀਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਆ ਕੇ ਤੇ ਬੈਠ ਜਾਂਦੀਆਂ। ਉਹਨਾਂ ਇਸਤਰੀਆਂ ਦੇ ਵਿੱਚ ਕੁਝ ਲੜਕੀਆਂ 14, ਕੋਈ 16 ਸਾਲ ਦੀਆਂ ਵੀ ਸਨ। ਪਿਆਰਿਓ, ਮਾਫ ਕਰਿਓ, ਸਾਡੇ ਵਰਗੇ ਲੋਕ ਤਾਂ ਇਹੋ ਜਿਹੇ ਪਰਖਾਂ ਵਿੱਚ ਪਹਿਲਾਂ ਹੀ ਫੇਲ ਹੋ ਜਾਣ। ਜਿਹਨੂੰ ਗੁਰੂ ਰੱਖ ਲਵੇ ਉਹ ਤਾਂ ਬਚ ਸਕਦਾ, ਪਰ ਬਹੁਤਾਤ ਲੋਕ ਇਹੋ ਜਿਹੀ ਪ੍ਰੀਖਿਆ ਵਿੱਚ ਫੇਲ ਨੇ। ਹੁਣ ਸੰਗਤ ਜੀ ਵੇਖੋ ਵੀ ਜੇ ਗੁਰਮੁਖ ਇੰਨੇ ਬਲਵਾਨ ਨੇ, ਫਿਰ ਉਹ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਨ ਜਿਨ੍ਹਾਂ ਦੇ ਕੋਲ ਇਹ ਇਸਤਰੀਆਂ ਗਈਆਂ ਨੇ। ਖੁਦ ਨਿਰੰਕਾਰ, ਖੁਦ ਪਰਮੇਸ਼ਰ ਹਨ। ਮਹਾਰਾਜ ਨੇਤਰ ਬੰਦ ਕਰਕੇ ਬੈਠੇ ਨੇ। ਉਹ ਇਸਤਰੀਆਂ ਮਹਾਰਾਜ ਜੀ ਅੱਗੇ ਹਾਵ ਭਾਵ ਕਰਦੀਆਂ ਨੇ। ਉਹਨਾਂ ਇਸਤਰੀਆਂ ਦੇ ਪੈਰਾਂ ਵਿੱਚ ਜਿਹੜੇ ਗਹਿਣੇ ਪਾਏ ਹੁੰਦੇ ਆ, ਉਹ ਆਵਾਜ਼ ਕਰਦੇ ਨੇ, ਪਰ ਮਹਾਰਾਜ ਜੀ ਉੱਥੇ ਨੇਤਰ ਬੰਦ ਕਰਕੇ ਬੈਠੇ ਨੇ। ਕਹਿੰਦੇ ਵੀ ਉਹ ਗਹਿਣਿਆਂ ਦੀ ਆਵਾਜ਼ ਐਵੇਂ ਲੱਗਦੀ ਸੀ ਕਿ ਵਕਾਰਾਂ ਦਾ ਲਗਾੜਾ ਵੱਜਦਾ ਹੋਵੇ। ਜਿੱਥੇ ਗਰੀਬ ਨਵਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇਤਰ ਬੰਦ ਕਰਕੇ ਬੈਠੇ ਸਨ, ਉੱਥੇ ਸਾਰੀਆਂ ਇਸਤਰੀਆਂ ਨੂੰ ਨਾਲ ਲੈ ਕੇ ਪਦਮਨੀ ਆਈ ਤੇ ਉਹ ਮਹਾਰਾਜ ਜੀ ਦੇ ਸਾਹਮਣੇ ਜਿਹੜੀ ਸੀ ਉਹ ਬੈਠ ਗਈ। ਉਹ ਇਸਤਰੀ ਗੁਰੂ ਮਹਾਰਾਜ ਜੀ ਦੇ ਚਰਨ ਦੱਬਣ ਦੇ ਪ੍ਰਯਾਸ ਕਰਦੀ ਆ ਤੇ ਹੌਲੀ-ਹੌਲੀ ਮੁਸਕਰਾਉਂਦੀ ਹੈ ਤੇ ਅੰਦਰੋਂ ਚਾਹੁੰਦੀ ਆ ਵੀ ਅੱਜ ਮੈਂ ਇਹ ਸੰਤਾਂ ਦਾ ਦਿਲ ਡੁਲਾ ਦਿਆਂ। ਹੁਣ ਸੰਗਤ ਜੀ, ਜੇ ਗੁਰੂ ਨਾਨਕ ਪਾਤਸ਼ਾਹ ਜੀ ਡੋਲ ਗਏ, ਫਿਰ ਰਹਿ ਕੌਣ ਗਿਆ? ਹੁਣ ਉਹ ਤਾਂ ਆਪ ਨਿਰੰਕਾਰ ਨੇ, ਆਪ ਪਰਮੇਸ਼ਰ ਨੇ, ਉਹਨਾਂ ਨੂੰ ਕੌਣ ਡੁਲਾ ਸਕਦਾ ਭਲਾ? ਉਹ ਮਹਾਰਾਜ ਜੀ ਦੇ ਚਰਨ ਘੁੱਟਣ ਦਾ ਪ੍ਰਯਾਸ ਕਰਦੀ ਹੈ, ਮੁਸਕਰਾਉਂਦੀ ਹੈ ਤੇ ਟੇਢੀਆਂ ਅੱਖਾਂ ਨਾਲ ਗੁਰੂ ਮਹਾਰਾਜ ਜੀ ਨੂੰ ਦੇਖਦੀ ਹੈ। ਮਹਾਰਾਜ ਜੀ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਤੇ ਪੁੱਛਦੀ ਆ ਵੀ ਤੁਸੀਂ ਕਿੱਥੋਂ ਆਏ ਹੋ, ਤੁਹਾਡਾ ਨਾਮ ਕੀ ਹੈ? ਇਹੋ ਜਿਹੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਹੈ।
ਕਵੀ ਭਾਈ ਸੰਤੋਖ ਸਿੰਘ ਜੀ ਇੱਥੇ ਲਿਖਦੇ ਨੇ ਬਈ ਉਸ ਇਸਤਰੀ ਦੇ ਕੋਲ ਕਾਮ ਦੀ ਬੀਨ ਵਰਗੇ ਸਨ, ਉਹ ਇਹੋ ਜਿਹੀ ਸੀ ਕਿ ਦੇਵਤਿਆਂ ਨੂੰ ਵੀ ਆਪਣੇ ਅਧੀਨ ਕਰ ਸਕਦੀ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਸ਼ਾਂਤ ਬੈਠੇ ਸਨ। ਪਦਮਨੀ ਗੁਰੂ ਮਹਾਰਾਜ ਜੀ ਨੂੰ ਅੱਗਿਓਂ ਐਂ ਕਹਿਣ ਲੱਗੀ, ਕਹਿੰਦੀ, ਸੰਤ ਜੀ, ਮੈਂ ਤੁਹਾਡੇ ਦਰਸ਼ਨ ਕਰਨ ਆਈ ਹਾਂ, ਮੈਨੂੰ ਦਰਸ਼ਨ ਤਾਂ ਦਿਓ। ਮਹਾਰਾਜ ਨੂੰ ਇੰਜ ਕਹਿੰਦੀ ਆ, ਕਹਿਣ ਲੱਗੀ ਬਈ ਜਿਵੇਂ ਮੈਂ ਤੁਹਾਨੂੰ ਟੇਢੀਆਂ ਨਿਗਾਹ ਨਾਲ ਵੇਖਦੀ ਆ, ਉਵੇਂ ਤੁਸੀਂ ਵੀ ਮੈਨੂੰ ਵੇਖੋ। ਵਾਹਿਗੁਰੂ ਜੀ, ਉਹਨੂੰ ਐ ਨਹੀਂ ਪਤਾ ਬਈ ਖੁਦ ਨਿਰੰਕਾਰ ਨੇ ਮਹਾਰਾਜ, ਐ ਨਹੀਂ ਪਤਾ ਉਹਨੂੰ ਕਿ ਆਮ ਪੁਰਸ਼ੀ ਸਮਝ ਕੇ ਬੈਠੀ ਆ। ਮਹਾਰਾਜ ਜੀ ਨੂੰ ਕਹਿੰਦੀ, ਮੇਰਾ ਨਾਮ ਪਦਮਨੀ ਆ, ਇੱਥੇ ਜਿੰਨੀਆਂ ਵੀ ਇਸਤਰੀਆਂ ਨੇ ਮੈਂ ਸਾਰਿਆਂ ਚੋਂ ਸੋਹਣੀ ਆ। ਮਹਾਰਾਜ, ਇੱਕ ਵਾਰ ਮੇਰੇ ਰੂਪ ਵੱਲ ਤਾਂ ਵੇਖੋ, ਕਿੰਨਾ ਸੁੰਦਰ ਸਰੂਪ ਆ ਮੇਰਾ। ਮਹਾਰਾਜ ਜੀ ਨੇ ਨੇਤਰ ਖੋਲੇ, ਕੋਈ ਮੇਰੇ ਨਾਲ ਵੀ ਬਚਨ ਬਲਾਸ ਕਰੋ। ਮਹਾਰਾਜ, ਜਿਵੇਂ ਮੈਂ ਤੁਹਾਨੂੰ ਵੇਖਦੀ ਆ ਉਵੇਂ ਮੈਨੂੰ ਵੇਖੋ। ਉਹ ਇਹੋ ਜਿਹੇ ਮਹਾਰਾਜ ਜੀ ਨੂੰ ਬਚਨ ਕਰਦੀ ਹੈ, ਕਹਿੰਦੀ, ਮੈਂ ਸੁਣਿਆ ਵੀ ਤੁਸੀਂ ਸਾਰਿਆਂ ਦੀ ਸ਼ਰਧਾ ਪੂਰੀ ਕਰਦੇ ਹੋ, ਮੇਰੀ ਵੀ ਸ਼ਰਧਾ ਪੂਰੀ ਕਰੋ। ਸੰਗਤ ਜੀ, ਹਰੀ ਸਿੰਘ ਨਲੂਏ ਨਾਲ ਵੀ ਇਹ ਕੰਮ ਹੋਇਆ ਸੀ। ਦੁਸ਼ਮਣਾਂ ਨੇ ਇੱਕ ਬੀਬੀ ਨੂੰ ਹਰੀ ਸਿੰਘ ਨਲੂਏ ਕੋਲ ਭੇਜਿਆ। ਉਹ ਸੋਚਦੀ ਸੀ ਕਿ ਮੈਂ ਹਰੀ ਸਿੰਘ ਨਲੂਏ ਦਾ ਮਨ ਡੁਲਾ ਦਿਆਂ। ਉਹ ਹਰੀ ਸਿੰਘ ਨਲੂਏ ਨੂੰ ਕਹਿੰਦੀ ਵੀ ਮੈਨੂੰ ਤਾਂ ਤੇਰੇ ਵਰਗਾ ਪੁੱਤਰ ਚਾਹੀਦਾ। ਹਰੀ ਸਿੰਘ ਨਲੂਆ ਜੱਤ ਸੱਤ ਵਿੱਚ ਪੱਕੇ ਸਨ। ਉਹ ਬੀਬੀ ਨੂੰ ਕਹਿੰਦੇ ਵਈ ਮਾਈ, ਮੇਰੇ ਵਰਗਾ ਤਾਂ ਮੈਂ ਹੀ ਆ, ਤੇ ਤੈਨੂੰ ਅੱਜ ਤੋਂ ਬਾਅਦ ਮੈਂ ਆਪਣੀ ਮਾਂ ਮੰਨਦਾ, ਤੂੰ ਮੈਨੂੰ ਆਪਣਾ ਪੁੱਤਰ ਮੰਨੀ। ਸੋ ਇਹੋ ਜਿਹੇ ਬਚਨ ਜਦੋਂ ਉਹ ਇਸਤਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਕਰਦੀ ਤਾਂ ਉਦੋਂ ਆਪ ਪਰਮੇਸ਼ਰ ਨਿਰੰਕਾਰ ਸਰੂਪ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਨੇਤਰ ਖੋਲ ਕੇ ਉਸ ਇਸਤਰੀ ਦੇ ਨਾਲ ਬਚਨ ਕੀਤੇ। ਮਹਾਰਾਜ ਜੀ ਕਹਿੰਦੇ, ਪਦਮਨੀ, ਤੂੰ ਆਪਣਾ ਸਰੀਰ ਸਫਲ ਕਰਨ ਦੀ ਗੱਲ ਕਰਦੀ ਆ, ਤੈਨੂੰ ਮੈਂ ਇੱਕ ਗੱਲ ਦੱਸਾਂ ਵੀ ਇਹਦੇ ਨਾਲ ਤਾਂ ਤੇਰਾ ਸਾਰਾ ਜਨਮ ਸਫਲ ਹੋ ਜੂ, ਤੇ ਜੇ ਤੂੰ ਜਨਮ ਸਫਲਾ ਕਰਨਾ ਤਾਂ ਨਿਰੰਕਾਰ ਦਾ ਸਿਮਰਨ ਕਰਿਆ ਕਰ, ਪੁੱਠੇ ਕੰਮ ਨਾ ਕਰ। ਤੁਸੀਂ ਕੱਲ ਵੀ ਸੁਣਿਆ ਸੀ ਵੀ ਰਾਜੇ ਸ਼ਿਵਨਾਮ ਨੇ ਇਹ ਦੂਜੀ ਵਾਰ ਇਸਤਰੀਆਂ ਭੇਜੀਆਂ। ਰਾਜਾ ਸ਼ਿਵਨਾਮ ਨੇ ਪਹਿਲਾਂ ਵੀ ਇਸਤਰੀਆਂ ਭੇਜੀਆਂ ਸੀ। ਸੋ ਮਹਾਰਾਜ ਨੇ ਉਦੋਂ ਵੀ ਪਹਿਲਾਂ ਵੀ ਇਹਨਾਂ ਇਸਤਰੀਆਂ ਨੂੰ ਆਪਣੀਆਂ ਧੀਆਂ ਕਿਹਾ ਸੀ। ਸਾਰੇ ਉੱਥੇ ਹੈਰਾਨ ਸਨ ਬਈ ਅੱਜ ਤੱਕ ਜਿੰਨੇ ਵੀ ਸੰਤ ਆਏ ਸਨ ਉਹਨਾਂ ਨੇ ਇਹਨਾਂ ਇਸਤਰੀਆਂ ਨੂੰ ਮੈਲੀ ਨਿਗਾਹ ਨਾਲ ਦੇਖਿਆ ਸੀ, ਪਰ ਇੱਕ ਇਹੋ ਜਿਹੇ ਸੰਤ ਨੇ ਜਿਨ੍ਹਾਂ ਨੇ ਇਹ ਵੈਸ਼ੀਆਂ ਨੂੰ ਵੀ ਆਪਣੀਆਂ ਪੁੱਤਰੀਆਂ ਕਿਹਾ, ਆਪਣੀ ਧੀ ਕਿਹਾ। ਪਿਆਰਿਓ, ਗਣਕਾ ਦਾ ਜੀਵਨ ਕਿੰਨੇ ਬਦਲਿਆ ਸੀ? ਗਣਕਾ ਦਾ ਵੀ ਜੀਵਨ ਇੱਕ ਮਹਾਪੁਰਸ਼ ਨੇ ਬਦਲਿਆ ਸੀ।
ਕਹਿੰਦੇ ਵੀ ਬੜੀ ਪਾਪਣ ਸੀ, ਧਨ ਦੇ ਕਰਕੇ ਆਪਣਾ ਸਰੀਰ ਵੇਚਦੀ ਸੀ, ਪਾਪਾਂ ਦਾ ਹਾਰ ਉਹਦੇ ਗਲ ਵਿੱਚ ਪੈ ਗਿਆ ਸੀ। ਕਹਿੰਦੇ ਵੀ ਪਰ ਗਣਕਾ ਨੂੰ ਨਹੀਂ ਪਤਾ ਲੱਗਿਆ ਵੀ ਇੱਕ ਮਹਾਪੁਰਸ਼ ਉਹ ਗਣਕਾ ਦੇ ਵਿਹੜੇ ਵਿੱਚ ਆ ਕੇ ਖਲੋ ਗਿਆ। ਹੁਣ ਉਹ ਅੱਡਾ ਬਦਨਾਮ ਸੀ, ਬਦਨਾਮ ਅੱਡੇ ਤੇ ਕੋਈ ਜਾਵੇ ਤਾਂ ਉਹ ਵੀ ਬਦਨਾਮ ਹੋ ਜਾਂਦਾ। ਉਹ ਸੋਚਦੀ ਬਈ ਇੱਥੇ ਸੰਤ ਕਿਉਂ ਤੁਰਿਆ ਫਿਰਦਾ, ਬਾਹਰ ਮੀਂਹ ਆ। ਸੰਤ ਜੀ ਕਹਿੰਦੇ ਉਹਨਾਂ ਨੂੰ ਲੱਗਿਆ ਕਿ ਮੇਰਾ ਜਿਹੜਾ ਵਾ ਗਾਹ ਗਿਆ। ਪਰ ਗਣਕਾ ਉਦੋਂ ਹੈਰਾਨ ਹੋ ਗਈ ਜਦੋਂ ਉਹ ਸੰਤਾਂ ਨੇ, ਉਸ ਮਹਾਂਪੁਰਸ਼ ਨੇ ਗਣਕਾ ਨੂੰ ਕਿਹਾ, ਬੱਚੀ ਬਾਹਰ ਮੀਂਹ ਪੈਂਦਾ, ਮੈਂ ਇੱਕ ਰਾਤ ਕੱਟਣੀ ਹੈ। ਗਣਕਾ ਨੇ ਮਹਾਂਪੁਰਸ਼ ਜਾਣ ਕੇ ਬਹੁਤ ਵੈਰਾਗ ਕੀਤਾ, ਬਹੁਤ ਰੋਈ। ਉਹ ਮਹਾਂਪੁਰਖਾਂ ਨੇ ਗਣਕਾ ਦੀ ਭੈੜੀ ਮੱਤ ਵੇਖ ਕੇ ਉਸ ਤੇ ਦਇਆ ਕੀਤੀ। ਹੁਣ ਸੰਗਤ ਜੀ, ਰੱਬ ਦੇ ਪਿਆਰਿਆਂ ਕੋਲ ਪਰਮਾਤਮਾ ਨਾਲ ਜੋੜਨ ਦਾ ਤਰੀਕਾ ਹੁੰਦਾ। ਉਸ ਮਹਾਂਪੁਰਖ ਨੇ ਗਣਕਾ ਨੂੰ ਇੱਕ ਤੋਤਾ ਦਿੱਤਾ। ਤੋਤਾ ਦੇ ਕੇ ਆਖਿਆ ਵੀ ਗਣਕਾ, ਇਹਨੂੰ ਮਰਾ ਮਰਾ ਕਹਿਣਾ ਸਿਖਾ ਦੇ। ਹੁਣ ਕੋਈ ਪਾਪੀ ਬੰਦਾ ਸਿੱਧਾ ਨਾਮ ਜਪਣ ਲੱਗ ਜੇ, ਉਹਦਾ ਧਿਆਨ ਨਹੀਂ ਲੱਗਦਾ। ਸੋ ਗਣਕਾ ਹੁਣ ਸਾਰੀ ਦਿਹਾੜੀ ਉਸ ਤੋਤੇ ਦੇ ਕੋਲ ਬੈਠੀ ਰਹਿੰਦੀ। ਤੋਤੇ ਨੂੰ ਕਹਿੰਦੀ, ਬੋਲ ਮਰਾ ਮਰਾ ਮਰਾ। ਤੋਤਾ ਅੱਗਿਓਂ ਬੋਲਦਾ ਮਰਾ। ਉਹ ਗਣਕਾ ਫਿਰ ਬੋਲਦੀ, ਬੋਲ ਮਰਾ। ਉਹ ਤੋਤਾ ਬੋਲਦਾ ਮਰਾ ਮਰਾ ਮਰਾ। ਵਾਰ-ਵਾਰ ਬੋਲਦੇ ਹੋਏ ਉਹ ਅੱਖਰ ਸਿੱਧਾ ਹੋ ਗਿਆ। ਉਹ ਬੋਲਿਆ ਗਿਆ ਰਾਮ। ਜੇ ਲਗਾਤਾਰ ਅਸੀਂ ਮਰਾ ਮਰਾ ਰਾਮ ਮਰਾ ਮਰਾ ਬੋਲਾਂਗੇ ਤਾਂ ਚੋਂ ਰਾਮ ਨਿਕਲਦਾ। ਸੋ ਤੋਤਾ ਮਰਾ ਮਰਾ ਬੋਲਦੇ ਹੋਏ ਗਣਕਾ ਦੇ ਪਿੱਛੇ ਰਾਮ ਰਾਮ ਬੋਲਣ ਲੱਗ ਪਿਆ। ਉਹ ਗਣਕਾ ਹੁਣ ਸਾਰੇ ਸਮੇਂ ਰਾਮ ਰਾਮ ਜਪਦੀ ਹੈ। ਪਹਿਲਾਂ ਉਹਦੀ ਸਾਰੀ ਰਾਤ ਵਿਸ਼ੇ ਵਿਕਾਰਾਂ ਵਿੱਚ ਲੰਘਦੀ ਸੀ ਤੇ ਹੁਣ ਉਹ ਸਾਰੀ ਰਾਤ ਰਾਮ ਰਾਮ ਜਪਦੀ ਹੈ। ਉਹ ਅੱਗੇ ਅੱਗੇ ਜਪਦੀ ਤੇ ਤੋਤਾ ਪਿੱਛੇ ਪਿੱਛੇ ਜਪਦਾ। ਸੰਗਤ ਜੀ, ਰੱਬ ਦਾ ਨਾਮ ਜਪਣ ਨਾਲ ਉਹ ਗਣਕਾ ਵੀ ਬੈਕੁੰਠ ਵਿੱਚ ਚਲੀ ਗਈ, ਜਿੱਥੇ ਉਹਨੇ ਨਰਕਾਂ ਵਿੱਚ ਜਾਣਾ ਸੀ। ਉਹ ਮਹਾਂਪੁਰਖ ਵੀ ਦਇਆ ਕਰਨ ਨਾਲ, ਉਹਨਾਂ ਦੇ ਇੱਕ ਬਚਨ ਨਾਲ ਉਹਦੀ ਜ਼ਿੰਦਗੀ ਬਦਲ ਗਈ। ਪਰਮਾਤਮਾ ਦਾ ਨਾਮ ਜਪਦੇ ਹੋਏ ਵਿਕਾਰਾਂ ਚੋਂ ਬਾਹਰ ਆ ਗਈ ਤੇ ਉਹਨੂੰ ਬੈਕੁੰਠ ਵਿੱਚ ਨਿਵਾਸ ਮਿਲਿਆ। ਸੋ ਗਣਕਾ ਦਾ ਵੀ ਭਲਾ ਹੋ ਗਿਆ। ਸੰਗਤ ਜੀ, ਰੱਬ ਦਾ ਪਿਆਰਾ ਉਹੀ ਆ ਜਿਹਨੂੰ ਗਣਕਾ ਵਰਗੀ ਵੈਸ਼ਿਆ ਵਿੱਚ ਵੀ ਆਪਣੀ ਬੱਚੀ ਦਿਸੇ, ਆਪਣੀ ਪੁੱਤਰੀ ਦਿਸੇ। ਜਿਹਨੂੰ ਵੈਸ਼ਿਆ ਵਿੱਚ ਵੀ ਵੈਸ਼ਿਆ ਨਜ਼ਰ ਆਉਂਦੀ ਆ, ਉਹ ਠੀਕ ਆ, ਸਾਧਕ ਹੋ ਸਕਦਾ ਪਰ ਸਾਧੂ ਨਹੀਂ ਹੋ ਸਕਦਾ। ਸਾਧਨਾ ਕਰਨ ਵਾਲਾ ਹੋ ਸਕਦਾ ਪਰ ਉਹ ਗੁਰਮੁਖ ਨਹੀਂ ਹੋ ਸਕਦਾ, ਕਿਉਂਕਿ ਗੁਰਮੁਖਾਂ ਦਾ ਸੰਬੰਧ ਜੋਤ ਨਾਲ ਹੁੰਦਾ।
ਕਿ ਜਿਹੜੀ ਜੋਤ ਮੇਰੇ ਵਿੱਚ ਆ ਉਹੀ ਜੋਤ ਇਹਦੇ ਵਿੱਚ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਹਨਾਂ ਇਸਤਰੀਆਂ ਨੂੰ ਜਿਹੜੀਆਂ ਤਿਆਰ ਹੋ ਕੇ ਆਈਆਂ ਸਨ, ਮਹਾਰਾਜ ਜੀ ਨੇ ਉਹਨਾਂ ਨੂੰ ਬੱਚੀਆਂ ਕਿਹਾ, ਆਪਣੀਆਂ ਧੀਆਂ ਕਿਹਾ। ਮਹਾਰਾਜ ਜੀ ਕਹਿੰਦੇ ਸਿਮਰਨ ਕਰੋ, ਨਾਮ ਜਪੋ, ਤੁਹਾਡਾ ਸਰੀਰ ਸਫਲਾ ਹੋਵੇਗਾ। ਮਹਾਰਾਜ ਜੀ ਕਹਿੰਦੇ ਕਿ ਤੁਸੀਂ ਵਿਕਾਰਾਂ ਵਿੱਚ ਪੈ ਕੇ ਆਪਣੀ ਉਮਰ ਖਰਾਬ ਕਰ ਰਹੇ ਹੋ। ਪਿਆਰਿਓ, ਇਹ ਸਰੀਰ ਬਹੁਤ ਕੀਮਤੀ ਆ। ਇਸ ਸਰੀਰ ਦੇ ਉੱਤੇ ਆਤਮਾ ਨੇ ਸਵਾਰ ਹੋ ਕੇ ਪਰਮਾਤਮਾ ਤੱਕ ਪਹੁੰਚਣਾ ਵਾ, ਤਾਂ ਜਿੰਨਾ ਹੋ ਸਕੇ ਇਸ ਸਰੀਰ ਤੋਂ ਭਗਤੀ ਕਰਵਾਉਣੀ ਚਾਹੀਦੀ ਹੈ। ਨਹੀਂ ਤਾਂ ਆਹੀ ਸਰੀਰ ਇੱਕ ਸਮਾਂ ਆਉਂਦਾ ਉਹ ਗਲ ਜਾਂਦਾ ਤੇ ਖਤਮ ਹੋ ਜਾਂਦਾ। ਉਹ ਸਰੀਰ ਜਿਹੜਾ ਇੱਕ ਸਮੇਂ ਬਹੁਤ ਚੰਗਾ ਲੱਗਦਾ ਸੀ, ਹੁਣ ਇੱਕ ਸਮਾਂ ਉਹ ਆਉਂਦਾ ਉਸੇ ਸਰੀਰ ਨੂੰ ਵੇਖਣ ਨੂੰ ਦਿਲ ਨਹੀਂ ਕਰਦਾ। ਸੰਗਤ ਜੀ, ਆਪ ਜੀ ਨੂੰ ਅਜਾਮਲ ਦੀ ਸਾਖੀ ਦਾ ਪਤਾ ਹੋਣਾ। ਜਦੋਂ ਅਜਾਮਲ ਦੀ ਉਮਰ ਚੰਗੀ ਸੀ, ਸਰੀਰ ਸੋਹਣਾ ਸੀ, ਉਹਨੇ ਉਦੋਂ ਨਾਮ ਨਹੀਂ ਜਪਿਆ, ਉਦੋਂ ਵਿਕਾਰ ਕੀਤੇ। ਤੇ ਜਦੋਂ ਉਹ ਬਜ਼ੁਰਗੀ ਚੋਂ ਆ ਗਿਆ, ਸੰਤਾਨ ਵੱਡੀ ਹੋ ਗਈ, ਤਾਂ ਉਹਨਾਂ ਦੇ ਘਰੇ ਮਹਾਂਪੁਰਖ ਆਏ। ਮਹਾਂਪੁਰਖਾਂ ਨੇ ਸੋਚਿਆ ਬਈ ਇਹਦਾ ਭਲਾ ਕਰਨਾ ਚਾਹੀਦਾ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਉਹਨਾਂ ਦੇ ਛੋਟੇ ਪੁੱਤਰ ਦਾ ਨਾਮ ਉਹਨਾਂ ਨੇ ਨਰਾਇਣ ਰੱਖ ਦਿੱਤਾ। ਕਹਿੰਦੇ ਲੈ ਤੇਰੇ ਕੋਲ ਉੱਦਾਂ ਨਹੀਂ ਨਾਮ ਜਪਿਆ ਜਾਣਾ, ਤੂੰ ਆਪਣੇ ਪੁੱਤ ਦਾ ਨਾਮ ਲਈ ਜਾਇਆ ਕਰ, ਨਰਾਇਣ ਨਰਾਇਣ ਕਹੀ ਜਾ। ਤੇ ਕਹਿੰਦੇ ਵੀ ਜਦੋਂ ਉਹਦਾ ਅਤਲਾ ਸਮਾਂ ਆਇਆ, ਉਹਨੇ ਉੱਚੀ ਸਾਰੀ ਆਵਾਜ਼ ਮਾਰੀ ਆਪਣੇ ਪੁੱਤਰ ਨੂੰ, ਕਹਿੰਦਾ ਨਰਾਇਣ। ਜਦੋਂ ਉਹਨੇ ਨਰਾਇਣ ਬੋਲਿਆ, ਉਹਦਾ ਅਖੀਰਲਾ ਸਵਾਸ ਸੀ। ਤੇ ਕਹਿੰਦੇ ਨੇ ਉਹ ਅਜਾਮਲ ਉਸ ਵੇਲੇ ਸੱਚਖੰਡ ਨੂੰ ਚਲਾ ਗਿਆ। ਪਹਿਲਾਂ ਉਹਨੇ ਵਿਕਾਰ ਭੋਗੇ ਸੀ ਰੱਜ ਕੇ, ਉਹ ਮਹਾਂਪੁਰਖਾਂ ਨੇ, ਰੱਬ ਦੇ ਪਿਆਰਿਆਂ ਨੇ ਉਹਦਾ ਭਲਾ ਕਰਤਾ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਇਸਤਰੀਆਂ ਨੂੰ ਕਹਿ ਰਹੇ ਨੇ ਕਿ ਰਾਤ ਦਾ ਸਮਾਂ, ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਵੀ ਨਾਲ ਨੇ ਮਹਾਰਾਜ ਦੇ। ਉਹ 16 ਇਸਤਰੀਆਂ ਮਹਾਰਾਜ ਕੋਲ ਆਈਆਂ ਸਨ। ਮਹਾਰਾਜ ਜੀ ਕਹਿੰਦੇ ਬੱਚਿਓ, ਆਪਣੀ ਜ਼ਿੰਦਗੀ ਨੂੰ ਐਵੇਂ ਵਿਅਰਥ ਨਾ ਜਾਣ ਦਿਓ। ਮਹਾਰਾਜ ਜੀ ਕਹਿੰਦੇ ਤੁਹਾਡੀ ਇਸ ਕੰਮ ਦੀ ਉਮਰ ਵਿਅਰਥ ਹੁੰਦੀ ਆ, ਕਿਉਂਕਿ ਜਦੋਂ ਬਜ਼ੁਰਗੀ ਆਉਂਦੀ ਉਦੋਂ ਨਾਮ ਨਹੀਂ ਜਪਿਆ ਜਾਂਦਾ। ਤੇ ਕਹਿੰਦੇ ਨੇ ਕਿ ਸਾਰਿਆਂ ਨੂੰ ਜਵਾਨੀ ਚੰਗੀ ਲੱਗਦੀ ਹੈ, ਤੇ ਕੋਈ ਮਹਾਂਪੁਰਖ ਕਹਿੰਦੇ ਵੀ ਆ ਵੀ ਰੱਬ ਨੂੰ ਵੀ ਜਵਾਨੀ ਚੰਗੀ ਲੱਗਦੀ। ਕਿਉਂ? ਕਿਉਂਕਿ ਜਵਾਨੀ ਦੇ ਵਿੱਚ ਜਿਹੜਾ ਵਾ ਬੰਦਾ ਉਹ ਭਜਨ ਜਿਹੜਾ ਵਾ ਛੱਡ ਕੇ ਸਾਰੇ ਕੰਮ ਕਰ ਲੈਂਦਾ, ਸਰੀਰ ਵਿੱਚ ਫੁਰਤੀ ਹੁੰਦੀ ਹੈ। ਤੇ ਉਸ ਸਮੇਂ ਬੰਦਾ ਰੱਜ ਕੇ ਜੇ ਨਾਮ ਜਪ ਸਕਦਾ ਵਾ, ਚੌਂਕੜੇ ਲਾ ਸਕਦਾ, ਬਜ਼ੁਰਗੀ 'ਚੋਂ ਕਿੱਥੇ ਨਾਮ ਜਪਿਆ ਜਾਂਦਾ। ਸੋ ਮਹਾਰਾਜ ਜੀ ਕਹਿੰਦੇ ਬੱਚਿਓ ਵੀ ਆਪਣੀ ਉਮਰ ਨਾ ਵਿਅਰਥ ਕਰੋ। ਮਹਾਰਾਜ ਜੀ ਕਹਿੰਦੇ ਤੁਸੀਂ ਜਿਹੜੀਆਂ ਇਸਤਰੀਆਂ ਉਹ ਮੁਕਤ ਹੋ ਜਾਓਗੀਆਂ, ਪਰ ਪੁੱਠੇ ਕੰਮ ਛੱਡਣੇ ਪੈਣੇ ਆ ਤੇ ਵਾਹਿਗੁਰੂ ਦਾ ਸਿਮਰਨ ਕਰਨਾ ਪੈਣਾ।
ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਇਹਨਾਂ ਵਹਿਸ਼ੀਆਂ ਨੂੰ ਵੀ ਉਪਦੇਸ਼ ਦਿੰਦੇ ਆ ਕਿ ਨਾਮ ਜਪ ਕੇ ਤੁਹਾਡਾ ਭਲਾ ਹੋ ਜਾਵੇਗਾ, ਤੁਸੀਂ ਮੁਕਤ ਹੋ ਜਾਓਗੇ। ਸੋ ਸੰਗਤ ਜੀ, ਆਪਾਂ ਆਪਣੀ ਬਹੁਤ ਉਮਰ ਐ ਵਿਅਰਥ ਕਰ ਦਿੱਤੀ। ਉਹੀ ਉਮਰ ਲੇਖੇ ਵਿੱਚ ਜਿਹੜੀ ਉਮਰ ਵਿੱਚ ਆਪਾਂ ਨਾਮ ਜਪਿਆ, ਸੰਗਤ ਕੀਤੀ, ਬੰਦਗੀ ਕੀਤੀ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਰਾਜਾ ਸ਼ਿਵਨਾਥ ਦੇ ਬਾਗ ਵਿੱਚ ਬੈਠੇ ਨੇ। ਮਹਾਰਾਜ ਉਹਨਾਂ ਨੂੰ ਉਪਦੇਸ਼ ਦਿੰਦੇ ਵਾ ਕਿ ਬੱਚਿਓ, ਨਾਮ ਜਪੋ, ਤੁਸੀਂ ਸਾਰੇ ਮੁਕਤ ਹੋ ਜਾਓਗੇ। ਪਰਮਾਤਮਾ ਦੇ ਨਾਮ ਵਿੱਚ ਇੰਨੀ ਤਾਕਤ ਆ ਕਿ ਸੰਗਤ ਜੀ, ਜਿਸ ਨਾਮ ਨੂੰ ਜਪ ਕੇ ਗਣਕਾ ਵਰਗੀ ਤਰ ਸਕਦੀ ਆ, ਤਾਂ ਅਸੀਂ ਕਿਉਂ ਨਹੀਂ? ਬਸ ਲੋੜ ਕਿਸ ਚੀਜ਼ ਦੀ ਆ? ਥੋੜਾ ਉਦਮ ਕਰਨ ਦੀ ਲੋੜ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਕੋਲੋਂ ਉਦਮ ਕਰਵਾਉਣ, ਸਮੇਂ ਦੇ ਲਿਹਾਜ਼ ਨਾਲ ਉਦਮ ਕਰਾਉਣ ਤੇ ਨਾਮ ਜਪਣ ਦੀ ਸਾਡੇ ਤੇ ਮਿਹਰ ਕਰਨ ਜੀ, ਸਾਡੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ ਵਾਹਿਗੁਰੂ ਜੀ, ਤੇ ਅਸੀਂ ਉਹਨਾਂ ਚਰਨਾਂ ਕਮਲਾਂ ਦੀ ਸਾਨੂੰ ਆਪਣਿਆਂ ਦੀ ਪ੍ਰੀਤ ਬਖਸ਼ਣ, ਭੁੱਲਾਂ ਚੁੱਕਾਂ ਦੀ ਮੁਆਫੀ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।